ਹਾਂਜੀ ਦੋਸਤੋ, ਹੁਣ ਆਪਣਾ ਇਹ ਕੁੜੀਆਂ ਦਾ ਟ੍ਰਾਇਲ, ਇਨੀਸ਼ੀਅਲ ਟ੍ਰਾਇਲ ਆ, ਤੇ ਇਹਦੇ ਵਿੱਚ ਦੇਖਦੇ ਆਪਾਂ ਅੱਠ ਸੌ ਮੀਟਰ ਕੁੜੀਆਂ ਦਾ ਤੁਹਾਨੂੰ ਪਤਾ ਟੈਸਟ ਹੁੰਦਾ ਹੈ punjab police ਦੇ ਵਿੱਚ, ਤੇ ਦੋ ਹੀ ਚੱਕਰ ਕਰਨੇ ਨੇ। ਥੋੜਾ ਬਹੁਤ ਪਿੱਛੇ ਹੋ ਜਾਓ ਮਾੜਾ ਜਿਹਾ, ਠੀਕ ਆ? ਕਲੈਪਿੰਗ ਕਰਕੇ ਕੁੜੀਆਂ ਦਾ ਜੋਸ਼ ਵਧਾਉਣਾ ਥੋੜਾ ਜਿਹਾ ਆਪਾਂ ਨੇ। ਕੈਮਰਾਮੈਨ ਇੱਧਰੋਂ ਆ ਗਿਆ, ਤੈਨੂੰ ਚੱਕ ਹੀ ਲੈ ਜਾਣ। ਰੈਡੀ? ਗਰਲਜ਼ ਰੈਡੀ ਹੋ ਸਾਰੇ? ਕਿੰਨੇ ਰਾਉਂਡ ਕਰਨੇ ਜੀ ਆਪਾਂ ਨੇ? ਰੈਡੀ? ਧਿਆਨ ਰੱਖੋ ਥੋੜਾ ਜਿਹਾ। ਹਾਂ ਮੁੰਡੇ, ਥੋੜਾ ਵਧੀਆ ਲੱਗਿਆ?
Yes sir.
ਕਿਵੇਂ ਲੱਗਦਾ ਚਾਰ ਚੱਕਰ ਕੱਢ ਕੇ?
ਵਧੀਆ ਜੀ। ਧਿਆਨ ਨਾਲ ਬੁੱਢੀ।
ਦੇਖਦੇ ਆ, ਇਹ ਆਪਣੀ ਵੀਡੀਓ ਇੱਥੇ ਹੀ ਰਹੂਗੀ ਸੇਵ, ਹੈ ਨਾ, ਤਾਂ ਕਿ ਜਦੋਂ ਤੁਸੀਂ ਅਪਲੋਡ ਕਰ ਦੂੰਗਾ ਮੈਂ, ਜਦੋਂ ਤੁਸੀਂ ਥੋੜਾ ਜਦੋਂ ਰੈਡੀ ਹੋ ਜਾਓਗੇ, ਠੀਕ ਹੈ, ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਕਿੱਥੋਂ ਅਸੀਂ ਉੱਠ ਕੇ ਕਿੱਥੇ ਚ- ਚਲੇ ਗਏ, ਠੀਕ ਹੈ ਨਹੀਂ?
ਠੀਕ।
ਇਹ ਤੁਹਾਡੇ ਮੋਮੈਂਟਸ ਰਹਿ ਜਾਂਦੇ ਨੇ ਜ਼ਿੰਦਗੀ ਦੇ ਕਿ ਇੱਥੋਂ ਅਸੀਂ ਸ਼ੁਰੂਆਤ ਕੀਤੀ ਸੀਗੀ ਕਿ ਕਦੇ ਉਲਟੀ।
ਯੈਸ। ਉਹਨੂੰ ਉਲਟੀ ਆ ਗਈ। ਓਏ ਉਲਟੀ।
ਸਰਦਾਰ ਠੀਕ ਆ?
ਔਰ ਉਹਦਾ ਮੂਹਰੇ ਭੱਜ ਲਈ ਅੱਗੇ ਜਾ ਕੇ ਜੰਮੀ
ਵਧਾਈ ਹੋਵੇ, ਵਧਾਈ ਹੋਵੇ,
ਚਲੋ ਕੋਈ ਨਾ ਬਾਊ, ਉਧਰ ਬੈਠ ਪਿੱਛੇ ਜੋ ਬॉयਜ਼, ਪਿੱਛੇ ਜੋ।
ਵਧਾਈ ਹੋਵੇ।
ਬਸ ਇੱਕ ਮਿੰਟ, ਕੁੜੀਆਂ ਨੂੰ ਕਲੈਪਿੰਗ ਤਾਂ ਮਾਰਦੇ ਇੱਕ
ਓਏ।
ਹੋ ਜਾਓ ਪਿੱਛੇ, ਪਿੱਛੇ ਹੋ ਜਾਓ ਬॉयਜ਼। ਤੇ ਦੋਸਤੋ, ਕੁੜੀਆਂ ਤੁਹਾਨੂੰ ਪਤਾ ਫਿਜ਼ੀਕਲ ਨੂੰ ਲੈ ਕੇ ਬਹੁਤ ਜ਼ਿਆਦਾ ਕਮਜ਼ੋਰ ਹੁੰਦੀਆਂ ਨੇ, ਕਿਉਂਕਿ ਉਹ ਪਹਿਲਾਂ ਤੋਂ ਸਟਾਰਟਿੰਗ ਨਹੀਂ ਕਰਦੇ ਹੈਗੀਆਂ। ਤਾਂ ਆਪਾਂ ਇੱਥੇ ਅਕੈਡਮੀ ਦੇ ਵਿੱਚ ਇਹ ਚੀਜ਼ ਕੀਤੀ ਹੋਈ ਹੈ ਕਿ ਬੱਚੇ ਸ਼ੁਰੂ ਤੋਂ ਹੀ ਆਪਣਾ ਘੱਟ ਤੋਂ ਘੱਟ ਇੱਕ ਘੰਟਾ ਤਾਂ ਜ਼ਰੂਰ ਗਰਾਊਂਡ ਦੇ ਲਈ ਕੱਢਣ, ਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਪੇਪਰ ਦਾ ਵੀ ਚਲਾਉਂਦਾ ਆ, ਤੇ ਕੋਸ਼ਿਸ਼ ਕਰਦੇ ਹਾਂ ਹਰ ਰੋਜ਼ ਅਸੀਂ ਗਰਾਊਂਡ ਦੇ ਲਈ ਇਹਨਾਂ ਨੂੰ ਪ੍ਰਪੇਅਰ ਕਰੀਏ ਕਰੀਏ। ਤੁਸੀਂ ਦੇਖ ਰਹੇ ਹੋ ਹੁਣ ਬੱਚੇ ਆ ਰਹੇ ਨੇ। ਬਹੁਤ ਵਧੀਆ, ਪਹਿਲੇ ਨੰਬਰ ਤੇ ਆਪਣੀ ਐਥਲੀਟ ਆ ਰਹੀ ਹੈ। ਗੁੱਡ, ਸ਼ਾਬਾਸ਼। ਚਲੋ ਚਲੋ ਚਲੋ, ਦੂਸਰਾ ਚੱਕਰ ਸ਼ੁਰੂ। ਬਸ ਲਾਸਟ ਰਾਉਂਡ ਹੈ ਗਰਲਸ। ਹੈ ਓਏ ਗਰਲਸ, ਕੋਈ ਚਲੋ ਨਾ, ਚਲੋ ਚਲੋ ਚਲੋ, ਸ਼ਾਬਾਸ਼। ਇੱਕ ਹੀ ਰਾਉਂਡ ਰਹਿ ਗਿਆ ਗਰਲਸ।
ਚਲੋ ਚਲੋ ਚਲੋ, ਸ਼ਾਬਾਸ਼, ਬਹੁਤ ਵਧੀਆ। ਇੱਕ ਚੱਕਰ ਕਰਨਾ ਹੀ ਕਰਨਾ ਆਪਾਂ ਨੇ ਕਿਸੇ ਵੀ ਹਾਲਤ 'ਚ। ਐਥਲੀਟ ਉਹ ਆ, ਉਹਨੇ ਪੂਰੀ ਵੀ ਕਰਨੇ ਵਾਲੀ ਹੋ ਗਈ। ਗਰਲਸ,
ਸਾਢੇ ਤਿੰਨ ਚ ਹੀ ਕੱਢ ਦੇਣਾ ਜੀ,
ਚਲੋ ਚਲੋ ਚਲੋ
ਵੈਰੀ ਗੁੱਡ। ਤਿੰਨ ਮਿੰਟ
ਸਾਢੇ ਤਿੰਨ ਚ ਹੀ ਕੱਢ ਦੇਣਾ ਜੀ।
ਗਰਲਸ,
ਓਕੇ ਕਰਤੀ ਸਪ੍ਰਿੰਟ ਉਹਨੇ। ਨਹੀਂ ਨਹੀਂ,
ਹੱਥ ਦੇਖੋ, ਹੱਥ ਦੇਖੋ, ਹੱਥ ਦੇਖੋ।
ਉਧਰ ਕੁੜੀਆਂ ਨੂੰ ਮਾੜਾ ਮੋਟੀਵੇਟ ਆਉਂਦੇ।
ਇੱਧਰ ਸਾਡੇ ਵੀ ਟਾਈਮ ਨੋਟ ਇੱਥੋਂ ਕਰਨਾ ਨਾ।
ਬਹੁਤ ਵਧੀਆ, ਬਹੁਤ ਵਧੀਆ ਐਥਲੀਟ ਆਉਂਦੀ ਜੀ। ਉਹ ਟਾਈਮਰ
ਤਿੰਨ ਦਸ ਜੀ।
ਤਿੰਨ ਦਸ।
ਤਿੰਨ ਦਸ, ਇਹ ਤਾਂ ਕੁੜੀ ਐਥਲੀਟ ਆ।
ਉਹ ਕਹਿੰਦਾ ਚਾਰ
ਦੇਖਿਆ ਜੀ ਫਰਕ ਆਪਣੇ ਪਤਾ ਲੱਗਦਾ। ਦੇਖੋ ਹੁਣ ਇਹਨੇ ਕਿੰਨਾ ਇੱਕ ਗੇੜੇ ਦਾ ਹੀ ਫਰਕ ਪਾਇਆ ਪਿਆ। ਹਾਂ ਬਾਊ, ਕਿੱਧਰ ਪਰੌਂਠੇ ਬਾਅਦ ਚੋਂ ਮਿਲਣੇ ਨੇ, ਇੱਧਰ ਆਇਆ ਫਿਰ।
ਉਹ ਸਬਜ਼ੀ ਬਹਿਣ ਲੱਗੇ, ਬੁੱਢੀ ਚੰਗੀ ਬਣੀ।
ਚਲੋ ਚਲੋ ਚਲੋ,
ਤਿੰਨ ਸਤਾਈ, ਤਿੰਨ ਸਤਾਈ।
ਖੜ ਜਾ ਭਾਊ, ਪਹਿਲੀ ਨੋਟ ਦੱਸੀ ਜਾਣਾ ਟਾਈਮ।
ਤਿੰਨ ਇਕਤਾਲੀ। ਤੂੰ ਪੁੱਤ ਕੈਮਰਾਮੈਨ ਤੋਂ ਖੜ ਮੜਿਆ, ਦੱਸੀ ਟਾਈਮ।
ਉਰੇ।
ਤਿੰਨ ਚੌਂਤਾਲੀ,
ਤਿੰਨ ਸੰਤਾਲੀ। ਤਿੰਨ ਸੰਤਾਲੀ।
ਸੰਤਾਲੀ, ਬਹੁਤ ਵਧੀਆ। ਚਲੋ ਗਏ
ਸ਼ਾਬਾਸ਼ ਸ਼ਾਬਾਸ਼।
ਤਿੰਨ ਸਤਵੰਜਾ, ਉਨਾਹਠ,
ਤਿੰਨ ਸਤਵੰਜਾ। ਤਿੰਨ ਉਨਾਹਠ।
ਹੁਣ ਕੈਮਰਾਮੈਨ ਇੱਥੇ ਆਇਆ ਪੁੱਤ। ਚਲੋ ਚਲੋ ਚਲੋ, ਹਾਂਜੀ।
ਚਾਰ ਦਸ, ਬਾਰਾਂ, ਤੇਰਾਂ,
ਚਾਰ ਦਸ, ਚਾਰ ਬਾਰਾਂ। ਮਾੜਾ ਕਰੋ ਮੋਟੀਵੇਟ ਉਹਨਾਂ ਨੂੰ। ਓਏ ਚਲੋ ਗਏ, ਲਾਸਟ।
ਚਾਰ ਬਾਈ ਜੀ,
ਗੋੜ ਗੋੜ ਖਿੱਚ ਕੇ ਲਾ।
ਚਾਰ ਤੀਹ ਜੀ,
ਚਾਰ ਤੀਹ, ਓਕੇ, ਚਾਰ ਤੇਤੀ, ਚੌਂਤੀ।
ਚਾਰ ਤੇਤੀ, ਚੌਂਤੀ ਜੀ, ਪੈਂਤੀ।
ਚਲੋ ਚਲੋ ਗਏ, ਬਹੁਤ ਵਧੀਆ,
ਮੈਡਮ ਤੇਜ਼ ਆਓ। ਚਾਰ ਛਿਆਲੀ ਜੀ,
ਸ਼ਾਬਾਸ਼। ਲਾਸਟ ਤੱਕ, ਲਾਸਟ ਤੱਕ।
ਉਣੰਜਾ, ਪੰਜਾਹ, ਚਾਰ ਬਵੰਜਾ, ਚਾਰ ਸਤਵੰਜਾ, ਅਠਵੰਜਾ, ਉਨਾਹਠ,
ਜਿਹੜਾ ਲੇਟ ਆਈ ਜਾਂਦਾ ਉਹਨੂੰ ਕੈਨਸਲ ਕਰ ਦਿਆ ਆਲੂ ਵਾਲੇ ਪਰੌਂਠੇ ਫਿਰ। ਲਾਸਟ ਤੱਕ ਟਾਈਮਿੰਗ ਬੋਲੋ, ਟਾਈਮਿੰਗ ਬੋਲੋ, ਲਾਸਟ ਤੱਕ।
ਪੰਜ ਅੱਠ, ਪੰਜ ਦਸ, ਗਿਆਰਾਂ, ਬਾਰਾਂ, ਤੇਰਾਂ,
ਚਲੋ ਲਾਸਟ ਗਰਲਸ, ਪੂਰਾ ਕਰਕੇ ਰੁਕੋ।
ਪੰਜ ਸਤਾਰਾਂ ਜੀ, ਉੱਨੀ, ਵੀਹ,
ਅੱਗੇ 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 ਅੱਗੇ।
ਇੱਥੇ ਆਣਾ ਜੀ, ਚੌਵੀ,
ਚਲੋ ਥੋੜਾ ਹੀ ਰਹਿ ਗਿਆ ਬਸ।
ਪੰਜ ਉਨੱਤੀ, ਪੰਜ ਤੇਤੀ, ਪੰਜ ਸੈਂਤੀ,
ਸ਼ਾਬਾਸ਼ ਸ਼ਾਬਾਸ਼।
ਪੰਜ ਚਾਲੀ, ਪੰਜ ਤਰਤਾਲੀ, ਪੰਜ ਪੰਤਾਲੀ, ਸੰਤਾਲੀ,
ਪੰਜ ਪੰਤਾਲੀ। ਚਲੋ ਚਲੋ ਚਲੋ, ਲਾਸਟ ਲਾਸਟ ਲਾਸਟ। ਬਹੁਤ ਵਧੀਆ।
ਪੰਜ ਤਰਵੰਜਾ ਜੀ।
ਪੰਜ ਤਰਵੰਜਾ ਦੇ ਵਿੱਚ ਸਾਰੀਆਂ ਕੁੜੀਆਂ ਦੀ ਐਂਟਰੀ ਖਤਮ ਹੁੰਦੀ ਹੋਈ ਤੇ ਹਾਲਤ ਦਿਖਾ ਦਿਓ ਇਹਨਾਂ ਦੀ ਪਿੱਛੇ ਮਾੜਾ ਜਿਹਾ, ਦੇਖ ਕਿਵੇਂ ਬੈਠੇ ਨੇ। ਠੀਕ ਹੈ ਜੀ, ਮਾਹੌਲ ਪੂਰਾ ਓਕੇ ਆ। ਚਲੋ ਜੀ ਦੋਸਤੋ, ਆਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਨੀਸ਼ੀਅਲ ਟਰਾਇਲ ਸੀਗਾ ਸਾਰਿਆਂ ਦਾ ਤੇ ਬਾਕੀ ਸਾਰੇ ਓਕੇ ਬੋਇਸ? ਓਕੇ ਬਾਤ।